ਮਿੱਟੀ ਤੋਂ ਨਿਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, chandigarh ਪੰਜਾਬ ਦਾ। ਬੋਲੇ ਸੋ ਨਿਹਾਲ। ਮਿੱਟੀ ਤੋਂ ਨਿਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
कंडीशंस भी रखी हैं, कोई कंडीशंस भी
है, हमने शेयर कर दी है।
मैम, कोई कंडीशंस भी रखी हैं कोई?
इसके बाद आप स्टूडेंट से कोई अपील करना चाहते हैं?
हाँ, कि वो पढ़ाई करें और पेपर दें, पेपर की तैयारी करें।
और इस प्रोटेस्ट को लेके?
अब प्रोटेस्ट खत्म है, अब उनकी डिमांड मान ली गई है।
और कुछ कहना चाहेंगे मैम, जो अभी तक चला, अब तक जितना प्रोटेस्ट चला, पीछे 25 दिनों से प्रोटेस्ट कर रहे हैं स्टूडेंट्स?
यही कहना चाहेंगे कि सरकार ने इनकी डिमांड मान ली है, शेड्यूल जारी कर दिया है। अब बच्चे हैं, एग्जाम्स चल रहे हैं, बाकी बच्चों को पेपर देने दें, खुद भी पढ़ें, अपने भी पेपर दें, अपना कैरियर पे फोकस रखें।
मैम, वो और डिमांड्स पे भी बात कर रहे हैं कि और बहुत सारी डिमांड्स थी, उन डिमांड्स
देख ली जाए।
एक मिनट ब्रीफ कर देना मैम।
Done, done, done.
ਦੋਸਤੋ, ਅੱਜ ਲੜਦੇ ਸੰਘਰਸ਼ੀ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ 26 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ। ਅੱਜ ਮੋਦੀ ਸਰਕਾਰ ਸਾਡੇ ਅੱਗੇ ਝੁਕੀ ਹੈ ਤੇ ਉਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਸੈਨੇਟ ਦੀਆਂ ਚੋਣਾਂ ਅਪਰੂਵ ਹੋਈਆਂ ਨੇ। ਦੋਸਤੋ, ਇਹ ਸਿਰਫ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕਾਂ ਤੇ ਆ ਕੇ ਆਪਣੇ ਹੱਕ ਲਵਾਂਗੇ। ਇਕੱਠੇ ਹੋ ਕੇ, ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ, ਨੌਜਵਾਨ, ਇਨਕਲਾਬੀ ਜਥੇਬੰਦੀਆਂ ਤੇ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੀ ਏਕਤਾ ਕਰਕੇ ਹੀ ਅੱਜ ਆਪਾਂ ਇਹ ਸੰਘਰਸ਼ ਜਿੱਤੇ ਹਾਂ। ਅੱਜ ਮੋਦੀ ਸਰਕਾਰ ਦੀ ਧੌਣ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ, ਦੋ ਵਾਰੀ ਕਿੱਲਾ ਕੱਢਿਆ। ਪਹਿਲਾਂ ਤਾਂ ਇਹਨਾਂ ਨੇ 1 ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਵੀ ਅਸੀਂ ਸੈਨੇਟ ਦੇ ਮੈਂਬਰ 91 ਤੋਂ 31 ਕਰਨ ਲੱਗੇ ਹਾਂ। ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ। ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ ਹੈ ਉਹ ਨੇਪਰੇ ਚੜ੍ਹਿਆ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਸੈਨੇਟ ਦੀਆਂ ਚੋਣਾਂ ਬਹਾਲ ਕੀਤੀਆਂ ਜਾਂਦੀਆਂ ਨੇ। ਦੋਸਤੋ, ਅੱਜ ਇਹ ਸਿੱਧ ਹੋ ਜਾਂਦਾ ਵੀ ਜਦੋਂ ਲੜਦੇ ਲੋਕ ਸੜਕਾਂ ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ, ਸੰਘਰਸ਼ ਕਰਦੇ ਨੇ, ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ। ਕੋਈ ਸਰਕਾਰ ਇੰਨੀ ਵੱਡੀ ਨਹੀਂ ਹੁੰਦੀ ਵੀ ਲੋਕ ਏਕਤਾ ਨੂੰ ਤੋੜ ਸਕੇ। ਤੇ ਦੋਸਤੋ, ਅੱਜ ਅਸੀਂ ਕੱਲ੍ਹ ਸਵੇਰੇ ਇੱਕ ਵਿਕਟਰੀ ਮਾਰਚ ਵੀ ਕੱਢਾਂਗੇ ਤੇ ਇੱਕ ਵਾਰ ਫੇਰ ਅਸੀਂ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ। ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀ ਨੂੰ ਦਬਾਉਣ ਦੇ ਲਈ ਕਦੇ ਪਰਚੇ ਕਰਦਾ, ਕਦੇ ਸਿਵਲ ਸੂਟ ਪਾਉਂਦਾ, ਉਸ ਮਾਹੌਲ ਦੇ ਵਿੱਚ ਵੀ ਆਪਾਂ ਇਹ ਇੰਨਾ ਵੱਡਾ ਸੰਘਰਸ਼, ਇਸ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੰਘਰਸ਼ ਜਿੱਤੇ ਆ ਤੇ ਲੜੇ ਆ। ਇਹ ਅੱਜ ਸਾਡੇ ਸਾਰਿਆਂ ਦੀ ਪ੍ਰਾਪਤੀ ਹੈ। ਇਨਕਲਾਬ ਜਿੰਦਾਬਾਦ, ਜਿੱਤ ਲੜਦੇ ਲੋਕਾਂ ਦੀ।